ਸਰ, ਤੁਹਾਡਾ ਨਾਮ?
ਸ਼੍ਰੀ ਰਾਮ ਸਾਨੂੰ ਪ੍ਰਤਾਪ ਚੰਦ, ਵਾਸੀ ਨੌਸ਼ਹਿਰਾ ਪਰੂਆਂ।
ਇਹ ਕੀ ਮਸਲਾ ਜਿਹੜੇ ਇੱਥੇ ਇਕੱਠੇ ਹੋਏ ਜੀ?
ਇਹ ਇਹ ਜ਼ਮੀਨ ਜੀ ਤਿੰਨ ਕਨਾਲ ਤਿੰਨ ਮਰਲੇ ਮੇਰੇ ਲੜਕੇ ਦੇ ਨਾਂ ਰਜਿਸਟਰੀਆਂ ਹੋਈਆਂ ਦੋ, ਇੱਕ ਇੱਕ ਕਨਾਲ ਇੱਕ ਮਰਲੇ ਦੀ ਇੱਕ, ਦੋ ਕਨਾਲ ਦੋ ਮਰਲੇ ਦੀ ਇੱਕ। ਦੋਵਾਂ ਰਜਿਸਟਰੀਆਂ ਦਾ ਸਾਡੇ ਕੋਲ ਕਬਜ਼ਾ ਸੀ। ਉਹਨਾਂ ਨੇ ਰਾਤ ਆਣ ਕੇ ਬੜੇ ਗੱਡੇ, ਉਹਨਾਂ ਨੇ ਸਾਢੇ ਗਿਆਰਾਂ ਵਾ, ਉਹ ਪੰਦਰਾਂ ਕਨਾਲਾਂ ਹੀ ਮੱਲ ਕੇ ਬੈਠੇ ਆ। ਉਹਦੀ ਕੋਈ ਅਸੀਂ ਸਾਰੇ ਥਾਂ ਕਰ ਚੁੱਕੇ ਆ, ਪੁਲਿਸ ਹੈਲਪ ਪੁਲਿਸ ਵਾਲਿਆਂ ਨੂੰ ਵੀ, ਸਿਹਾਰੀ ਵੀ, ਐਸਐਸਪੀ ਸਾਹਿਬ ਨੂੰ ਵੀ। ਉਹਨਾਂ ਸਾਡੇ ਤੇ ਝੂਠਾ ਪਰਚਾ ਕਰਾਤਾ, ਰਾਤ ਰਾਤ ਝੋਨਾ ਲਾ ਲਿਆ। ਨਿਸ਼ਾਨਦੇਹੀ ਵਾਲੇ ਆਉਣ ਲੱਗੇ ਇੱਥੇ, ਨਿਸ਼ਾਨਦੇਹੀ ਵਾਲੇ ਰੋਕੇ ਗਏ। ਡੀਸੀ ਸਾਹਿਬ ਜੋ ਹੋਣਾ ਨਿਸ਼ਾਨਦੇਹੀ ਹੋਣੀ ਸੀ। ਹੁਣ ਦੁਬਾਰਾ ਸਾਡਾ ਕਬਜ਼ਾ ਦਵਾਇਆ ਜਾਵੇ ਤੇ ਇਹ ਨਿਸ਼ਾਨਦੇਹੀ ਸਾਡੀ ਪੁਲਿਸ ਹੈਲਪ ਚ ਕੀਤੀ ਜਾਵੇ।
ਕਿੰਨਾ ਕਬਜ਼ਾ ਕੀਤਾ ਭਾਈ ਨਾਲ?
ਇਕਬਾਲ ਸਿੰਘ ਸਨ of Sohan Singh,
ਹੂੰ।
ਉਹ ਉਹ ਇੱਕ ਲੜਕਾ ਇਕਬਾਲ ਮੋਹਨ ਜੀ, ਮੋਹਨਪਾਲ ਸਿੰਘ, ਇੱਕ ਉਹਨਾਂ ਨਾਲ ਗਾੜੀ ਰੱਖਿਆ ਨਾ ਜਿਹਨੂੰ ਆਪਣੇ ਦਿੱਤਾ ਉਹਨੂੰ ਮੁਖਤਾਰ ਨਾਮੇ ਬਣਾਇਆ ਵਾ, ਉਹਦਾ ਨਾਮ ਆ ਧਰਮਿੰਦਰ ਸਿੰਘ ਸਨ of Raghbir Singh Tohra.
ਇਹ ਸਾਰੀ ਜਗ੍ਹਾ
ਉਹਨਾਂ ਨਾਲ ਸਾਰੇ ਵੀਹ ਪੰਜੀ ਬੰਦੇ ਲਿਖੇ, ਉਹਨਾਂ ਨੂੰ ਮੈਂ ਨਾਮ ਹੀ ਜਾਣਦਾ ਵਾਂ ਜਿਹੜੇ ਬੰਦੇ ਨਾਲ ਸੀਗੇ। ਜਗਰਾਜ ਸਿੰਘ ਬਾਲ, ਜਗਰਾਜ ਸਿੰਘ ਸਨ of Bal Singh, Dilbag Singh son of Bal Singh, Sukhraj Singh son of Bal Singh ਤੇ ਪੂਰਨ ਸਿੰਘ।
ਇਹ ਬਹੁਤ ਰਜਿਸਟਰੀ ਤੁਸੀਂ ਆਪਣੀ ਕਰਾਈ ਕਰੇ ਕਦੋਂ ਦੀ ਕਰਾਈ ਹੈ?
ਇਹ ਡੇਢ ਸਾਲ ਤੋਂ ਪਹਿਲਾਂ ਨਹੀਂ ਕਰਾਈ ਸੀ ਜੀ।
ਤੇ ਇਹ ਤੇ ਸ- ਫਸਲ ਤੁਸੀਂ ਆਪ ਬੀਜਦੇ ਹੋ?
ਫਸਲ ਆਪ ਬੀਜਦੇ ਅਸੀਂ, ਕਣਕ ਬੀਜੀ ਸੀ, ਕਣਕ ਨਾ ਵੱਢੀ ਗਈ ਅਠਾਰਾਂ ਉੱਨੀ ਤਰੀਕ ਦੀ ਰਾਤ ਨੂੰ। ਉਸ ਤੋਂ ਅਸੀਂ ਰਿਪੋਰਟਾਂ ਦਿੰਦੇ ਰਹੇ ਹਾਂ, ਪੁਲਿਸ ਨੇ ਕੋਈ ਕਾ- ਕਾਰਵਾਈ ਨਹੀਂ ਕੀਤੀ। ਫਿਰ ਡੀਸੀ ਸਾਹਿਬ ਨੇ ਕਿਹਾ ਨਿਸ਼ਾਨਦੇਹੀ ਕਰਾਓ। ਉਹਨਾਂ ਪਾਈਪ ਲਾਈਨ ਵੀ ਇੱਕ ਪਾਈ ਆ, ਮੌਕੇ ਤੇ ਪੁਲਿਸ ਵੀ ਆਈ ਹੋਈ ਹੈ, ਸਾਡੇ ਕੋਲ ਵੀਡੀਓ ਵੀ ਸਾਡੇ ਕੋਲ ਮੌਜੂਦ ਆ। ਜਿਹੜਾ ਆਣ ਕੇ ਉਹਨਾਂ ਕਾਰਵਾਈ ਨਹੀਂ ਕੀਤੀ, ਉਲਟਾ ਸਾਡੇ ਤੇ ਪਰਚਾ ਕਰ ਦਿੱਤਾ ਗਿਆ ਚੌਦਾਂ ਪੰਦਰਾਂ ਤਰੀਕ ਰਾਤ ਨੂੰ। ਝੋਨਾ ਲਾਇਆ ਰਾਤ ਬਾਰਾਂ ਵਜੇ ਉਹਨਾਂ ਨੇ, ਉਹਨਾਂ ਨੇ ਕੋਈ ਕਾਰਵਾਈ ਨਹੀਂ, ਸਾਡੇ ਤੇ ਝੂਠਾ ਪਰਚਾ ਕੀਤਾ ਗਿਆ।
ਇਹਦੀ ਬਹੁਤ ਇੰਤਕਾਲ ਗਰਦੌਰੀ?
ਇੰਤਕਾਲ ਗਰਦੌਰੀ ਸਾਰੀ ਸਾਡੇ ਨਾਮ ਆ, ਗਰਦੌਰੀ ਵੀ ਸਾਡੇ ਨਾਂ, ਇੰਤਕਾਲ ਵੀ ਸਾਡੇ ਨਾਮ, ਕਬਜ਼ਾ ਵੀ ਸਾਡਾ ਹੈ, ਕਣਕ ਵੀ ਅਸੀਂ ਬੀਜੀ। ਜਿੰਨੇ ਬੰਦਿਆਂ ਨੇ ਮੋਹਤਬਾਰ ਸਾਹਿਬ ਨੇ ਪੁੱਛਿਆ ਜਾਵੇ ਅਸੀਂ ਕਣਕ ਬੀਜੀ ਕਿ ਨਹੀਂ ਬੀਜੀ। ਉਹਨਾਂ ਜ਼ਬਰਦਸਤੀ ਕਬਜ਼ਾ ਕੀਤਾ ਇੱਥੇ।
ਆ ਜਿਹੜੇ ਨਿਸ਼ਾਨ, ਜਿਹੜੇ ਖੰਭੇ ਵਗੈਰਾ, ਤਾਰਾਂ,
ਆ ਖੰਭੇ ਵਗੈਰਾ ਨਾ ਸਾਡੀਆਂ ਤੇ- ਤਿੰਨ ਕਨਾਲਾਂ ਤਿੰਨ ਮਰਲੇ ਜ- ਇਹ ਲਾ ਕੇ ਆਪਣੀ ਗਿਆਰਾਂ, ਉਹਨਾਂ ਦੀ ਸਾਢੇ ਗਿਆਰਾਂ ਵਾ, ਸਾਡੀ ਉਹ ਪੰਦਰਾਂ ਕਨਾਲਾਂ ਮੱਲ ਕੇ ਬੈਠੇ, ਸਾਡੀ ਸਾਢੇ ਤਿੰਨ ਮਰਲੇ ਉਹਨਾਂ।
ਇਹ ਸਾਰੇ ਉਹ ਦੂਜੇ ਲਾ ਕੇ ਗਏ ਖੰਭੇ ਤਾਰਾਂ?
ਖੰਭੇ ਤਾਰਾਂ ਲਾ ਕੇ ਗਏ ਆ ਇਹ ਜਿਹੜੇ ਬੰਦੇ ਮੈਂ ਨਾਂ ਦੱਸੇ ਰਾਤ।
ਜਗਰਾਜ ਸਿੰਘ, ਦਰਬਾਗ ਸਿੰਘ, ਸੁਖਰਾਜ ਸਿੰਘ, ਪੂਰਨ ਸਿੰਘ, ਧਰਮਿੰਦਰ ਸਿੰਘ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਬਾਈ, ਕੀ ਕਾਰਨ ਕੀ ਜਿਹੜਾ ਪੁਲਿਸ ਕਾਰਵਾਈ ਨਹੀਂ ਕਰਦੀ? ਕੀ ਅਹ, ਕੋਈ ਸਿਆਸੀ ਦਬਾਅ ਹੈ?
ਪੁਲਿਸ ਨੇ ਸਾਰੇ ਕਾਗਜ਼, ਪੁਲਿਸ ਨੇ ਸਾਰਾ ਕੁਝ ਕਿਹਾ ਸੀ ਵੀ ਵੋਟਾਂ ਤੋਂ ਬਾਅਦ ਹੀ ਨਿਸ਼ਾਨਦੇਹੀ ਹੋਊਗੀ।
ਹਾਂ।
ਡੀਸੀ ਸਾਹਿਬ ਕੋਲ ਗਏ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਨਿਸ਼ਾਨਦੇਹੀ ਵੀ ਸਾਡੀ ਆਈ ਆ, ਉਹ ਵੀ ਰੋਕੀ ਗਈ ਆ। ਤੇ ਜਿੰਨੀ ਕਾਰਵਾਈ ਸਾਰੇ ਪੁਲਿਸ ਦੇ ਡੀਸੀ ਸਾਹਿਬ ਦੇ ਹ- ਸ- ਕੀਤੀ ਆਪ ਨਾ। ਅਸੀਂ ਸਾਰੇ ਥਾਂ ਰਿਪੋਰਟਾਂ ਦੇ ਕੇ ਹਟ ਗਏ ਆ। ਸਾਡੇ ਕੋਲ ਅਸੀਂ ਵਿਖਾ ਸਕਦੇ ਆ ਵੀ ਜਿਹੜੀਆਂ ਉਹਨਾਂ ਨੇ ਸਾ- ਰਿਪੋਰਟਾਂ ਕੀਤੀਆਂ ਸੀ।
ਇਹ ਹੁਣ ਜਿਹੜਾ ਝੋਨਾ ਲਾਇਆ ਗਿਆ, ਕਿਉਂ ਲਾਇਆ ਗਿਆ?
ਸਿਆਸੀ ਦਬਾਅ ਆ, ਇਹ ਝੋਨਾ ਨਾ ਲਾਇਆ ਵਾ। ਝੋਨਾ ਲਾ ਕੇ ਉਹਨਾਂ ਸਾਡੇ ਕਬਜ਼ਾ ਕੀਤਾ ਚੌਦਾਂ ਪੰਦਰਾਂ ਦੀ ਰਾਤ ਨੂੰ, ਜਿੱਦਣ ਨਿਸ਼ਾਨਦੇਹੀ ਹੋਣੀ, ਨਿਸ਼ਾਨਦੇਹੀ ਨਹੀਂ ਹੋਣ ਦਿੱਤੀ। ਉਹਨਾਂ ਰਾਤ ਝੋਨਾ ਲਾਇਆ ਬਾਰਾਂ ਵਜੇ, ਬਾਰਾਂ ਵਜੇ ਰਾਤ ਨਾਲ ਅਠਾਰਾਂ ਉੱਨੀ ਮਈ ਨੂੰ ਬੁਰਜੀਆਂ ਲਾਈਆਂ ਵਾ।
ਉਸ ਸਮੇਂ ਤੁਸੀਂ ਪੁਲਿਸ ਨੂੰ ਦਰਖਾਸਤ ਕਿਹਾ?
ਅਸੀਂ ਅਸੀਂ ਸ਼ਹਿਰਾ ਚੌਂਕੀ, ਸਰਹਾਲੀ ਥਾਣਾ, ਐਸਐਸਪੀ ਤਰਨਤਾਰਨ, ਡੀ ਡੀਸੀ ਸਾਹਿਬ, ਡੀਐਸਪੀ ਡੀ ਇੱਕ ਤਰਨਤਾਰਨ ਦਾ ਵਾ, ਉਹਦੇ ਕੋਲ ਨੇ ਸਾਡੇ ਕੋਲ ਪਰਚਾ ਕੀਤਾ ਨਜਾਇਜ਼। ਉਹ ਸਾਨੂੰ ਕਹਿੰਦਾ ਜ਼ਮੀਨ ਵੇਚ ਦਿਓ ਇਹਨਾਂ ਨੂੰ, ਇਹ ਤਗੜੇ ਬੰਦੇ ਆ।
ਅੱਛਾ।
ਅਸੀਂ ਉਹਨਾਂ ਨੇ ਸਾਡੇ ਧੱਕਾ ਕੀਤਾ ਨੇ, ਸਾਡਾ ਪਰਚਾ ਵੀ ਸਾਡੇ ਤੇ ਠੋਕ ਕੇ ਉਹਨੇ ਕਿਰਤਾ ਬਣ ਕਿਹਾ ਮੈਂ ਕਰਦਾ ਹੀ ਕਰਨਾ ਜੀ, ਨਹੀਂ ਇਹ ਜ਼ਮੀਨ ਵੇਚ ਦਿਓ।
ਹੁਣ ਕੀ ਮੰਗ ਕਰਦੇ, ਕੀ ਹੋਣਾ?
ਮੰਗ ਹੈ ਕਿ ਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਪੈਲੀ ਸਾਨੂੰ ਮਿਲਣੀ ਚਾਹੀਦੀ ਆ। ਡੀਸੀ ਸਾਹਿਬ, ਵੱਡੇ ਵੱਡੇ ਅਫਸਰ ਕੋਲ ਆ ਕੇ ਨਿਸ਼ਾਨਦੇਹੀ ਕਰਾ ਲੈਣੇ ਦੀ। ਜੇ ਅਸੀਂ ਗਲਤ ਹੋਈਏ, ਸਾਡੇ ਤੇ ਕਾਰਵਾਈ ਕਰਨੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਜਿਹੜਾ ਪਰਚਾ ਦਰਜ ਕੀਤਾ ਫਿਰ?
ਪਰਚਾ ਦਰਜ ਕੈਂਸਲ ਕੀਤਾ ਜਾਵੇ, ਉਹਨਾਂ ਨੇ ਇਨਕੁਆਇਰੀ ਕਰਕੇ ਪਰਚਾ ਕੈਂਸਲ ਕੀਤਾ ਜਾਵੇ। ਮ- ਜੋ-
ਨਿਸ਼ਾਨਦੇਹੀ ਕਰਾਉਣੀ ਨਾ, ਨਿਸ਼ਾਨਦੇਹੀ ਕਰਾਉਣ ਤੇ ਉਹ ਤੇ ਨਿਸ਼ਾਨਦੇਹੀ।
ਕੀ ਨਾਂ ਤੁਹਾਡਾ?
ਸੁਖਚੈਨ ਸਿੰਘ।
ਕਿਹੜਾ ਪਿੰਡ ਹੈ?
ਨੌਸ਼ਹਿਰਾ ਬਣੂਆ। ਚੌਧਰੀ ਵਾਲਾ।
ਇਹ ਕੀ ਸਾਰੀ ਗੱਲਬਾਤ ਜਿਹੜਾ ਰੌਲਾ ਹੈਗਾ ਪਹਿਲੇ ਦਾ, ਕੀ ਰੌਲਾ ਹੈਗਾ?
ਇਹ ਇਹਨਾਂ ਦਾ ਆਪਸ ਵਿੱਚ ਇਹਨਾਂ ਨੇ ਪੈਲੀ ਜ਼ਮੀਨ ਜੇ ਖਰੀਦੀ ਆ, ਇਹ ਮੁਸ਼ਤਰਕਾ ਖਾਤਾ ਸਾਂਝੇ ਖਾਤੇ ਇਹਨਾਂ ਨੇ ਖਰੀਦੀ ਆ। ਉਹਨੇ ਗਿਆਰਾਂ ਕਨਾਲਾਂ ਵੇਂਦੀ, ਤਿੰਨ ਕਨਾਲਾਂ ਤਿੰਨ ਮਰਲੇ ਆ। ਇਹਨਾਂ ਨੇ ਨਿਸ਼ਾਨਦੇਹੀ ਵਾਸਤੇ ਚੌਦਾਂ ਜੂਨ ਨੂੰ ਨਿਸ਼ਾਨਦੇਹੀ ਰੱਖੀ ਸੀ। ਚੌਦਾਂ ਜੂਨ ਨੂੰ ਨਿਸ਼ਾਨਦੇਹੀ ਵਾਸਤੇ ਇਹਨਾਂ ਨੇ ਡੀਸੀ ਸਾਹਿਬ ਦੇ ਹੁਕਮ ਮੁਤਾਬਕ ਜਿਹੜਾ ਪ੍ਰਭਜੀਤ ਸਿੰਘ ਆ ਨਾ ਇਹਨਾਂ ਦਾ ਹੈਗਾ ਵਾ ਉਹ ਕਾਨੂੰਗੋ, ਉਹਨੇ ਉਹਦੇ ਨਾਲ ਆਉਣਾ ਸੀ। ਇੱਥੇ ਸਾਰੀ ਪ- ਮ- ਜਿੰਨੇ ਮੋਹਤਬਰ ਬੰਦੇ ਸੀ, ਜ਼ਿੰਮੇਦਾਰ ਬੰਦੇ, ਉਹ ਸਾਰੇ ਇੱਥੇ ਇਕੱਠੇ ਹੋਏ ਸੀ। ਉਹ ਉਹਨਾਂ ਦੇ ਇੱਥੇ ਪੰਜ ਛੇ ਘੰਟੇ, ਸੱਤ ਘੰਟੇ ਉਡੀਕਦੇ, ਲਗਾਤਾਰ ਉਡੀਕਦੇ ਰਹੇ, ਪਰ ਉਹ ਇੱਥੇ ਨਿਸ਼ਾਨਦੇਹੀ ਕਰਾਉਣ ਵਾਸਤੇ ਨਹੀਂ ਆਉਂਦਾ। ਇਹ ਆ ਵੀ ਜੇ ਨਿਸ਼ਾਨਦੇਹੀ ਨਾ ਹੋਵੇ, ਚਲੋ ਜਿਹਦਾ ਹੱਕ ਉਹਨੂੰ ਹੱਕ ਮਿਲਣਾ ਚਾਹੀਦਾ। ਜੇ ਨਾ ਨਿਸ਼ਾਨਦੇਹੀ ਤੇ ਹੋ ਸਕਦਾ ਵੀ ਕੱਲ ਨੂੰ ਕੋਈ ਕਤਲ ਵੀ ਯਾਰਾ ਵਗੈਰਾ ਉਹ ਵੀ ਹੋ ਸਕਦਾ। ਇਹ ਅਮਨ ਜਿਹੜੀ ਭਾ- ਚਾਹਾਂ ਉਹ ਭੰਗ ਹੋ ਸਕਦਾ, ਅਮਨ ਸ਼ਾਂਤੀ ਜਿਹੜੀ ਭੰਗ ਹੋ ਸਕਦੀ। ਇਹ ਕਰਕੇ ਅਸੀਂ ਤੇ ਇਹ ਆ ਵੀ ਅਸੀਂ ਜਿਹੜੇ ਸਾ- ਮਜ਼ਦੂਰ ਮੌਜੂਦਾ ਲੋਕ ਆ, ਸਾਂਝੇ ਲੋਕ ਆ, ਸਾਂਝੀ ਗੱਲ ਕਰਨ ਵਾਲੇ ਆ, ਜਿਹਨੂੰ ਹੱਕ ਨੂੰ ਹੱਕ ਮਿਲਣਾ ਚਾਹੀਦਾ।
ਧੱਕਾ ਹੋ ਰਿਹਾ ਇਹਨਾਂ ਨਾਲ।
ਇਹ ਵੇਖੋ, ਹੁਣ ਤੁਹਾਡੇ ਸਾਹਮਣੇ ਹੀ ਆ। ਹੁਣ ਉਹਨਾਂ ਨੇ ਇਹਦੀ ਪੈਲੀ ਦੇ ਵਿੱਚ ਅਮ, ਜ਼ਬਰਦਸਤੀ ਕਬਜ਼ਾ ਕਰਕੇ ਉਹਨੂੰ ਪੇਂਟ ਵੀ ਕਰਤਾ, ਸਭ ਕੁਝ ਕਰਤਾ, ਤੇ ਫਿਰ ਧੱਕਾ ਹੀ ਆ ਨਾ। ਇਹਨੇ ਪਹਿਲੀ ਗੱਲ ਹੈ ਐਜ਼ ਅ ਕਾਨੂੰਨ, ਐਜ਼ ਅ ਰੂਲ, ਉਹਦੀ ਜਿਹੜੀ ਆ ਨਿਸ਼ਾਨਦੇਹੀ ਕਰਾ ਲੈਣ।
ਹੂੰ।
ਹੁਣ ਅਫਸਰ ਸਾਹਿਬ ਆਨ, ਉਹ ਪਤਾ ਨਹੀਂ ਕਿਉਂ ਨਹੀਂ ਕਰਾ ਰਹੇ, ਕੀ ਗੱਲ ਜਾਂ ਕੀ ਕੌਣ ਇਹ ਹੈਗਾ, ਹੁਣ ਕਾਨੂੰਨ ਨੂੰ ਪਤਾ ਜਾਂ ਇਹਨਾਂ ਨੂੰ ਪਤਾ, ਉਹਨਾਂ ਨੂੰ ਪਤਾ।
ਤੁਸੀਂ ਇਹਨਾਂ ਨੂੰ ਕਦੋਂ ਚਿਰ ਜਾਣਦੇ ਇਹਨਾਂ ਨੂੰ?
ਅਸੀਂ ਜੰਮੇ ਪਲੇ ਇੱਥੇ ਆ ਜੀ।
ਤੇ ਤੁਹਾਨੂੰ ਲੱਗ ਇਹ ਸਹੀ ਹੈ ਬਿਲਕੁਲ?
ਤੇ ਸਹੀ ਨੇ, ਜੇ ਇਹਨਾਂ ਦੇ ਕਾਗਜ਼ਾਂ ਦੇ ਮੁਤਾਬਕ ਤਾਂ ਸਾਨੂੰ ਸਹੀ ਲੱਗਣ ਡਿਆ।
ਬਿਲਕੁਲ, ਹਾਂ।
ਅਸੀਂ ਤੁਹਾਨੂੰ ਕੁਐਸਚਨ ਕਰਦੇ, ਤੁਸੀਂ ਤੁਸੀਂ ਮੌਕੇ ਤੇ ਆ ਜੇ, ਤੁਸੀਂ ਦੱਸੋ ਸਹੀ ਹੈ ਤੇ ਗਲਤ ਹੈ।
ਹੂੰ।
ਅਸੀਂ ਤੁਹਾਨੂੰ ਕੁਐਸਚਨ ਕਰਦਾ ਮੈਂ।
ਕੀ ਹੋਣਾ ਚਾਹੀਦਾ?
ਨਹੀਂ, ਇਹ ਬ- ਹੋਣਾ ਚਾਹੀਦਾ ਇਹਨੂੰ ਕਾਨੂੰਨੀ ਹੱਕ ਹੈ, ਇਹਨਾਂ ਨੂੰ ਜਿਹੜਾ ਹੱਕ ਨੂੰ ਮਿਲਣਾ ਚਾਹੀਦਾ, ਜਿਹੜਾ ਉਹਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ।
ਓਕੇ।
ਬਾਬਾ ਜੀ, ਕੀ ਨਾਂ ਤੁਹਾਡਾ?
ਬਲਜਿੰਦਰ ਸਿੰਘ ਨੰਬਰਦਾਰ ਜੀ, ਨੌਸ਼ਹਿਰਾ ਪੰਨੂਆਂ ਜੀ।
ਕਿਹੜਾ ਪਿੰਡ ਹੈ? ਬਾਬਾ ਜੀ, ਜਿਹੜਾ ਪੈਲੀ ਦਾ ਰੌਲਾ ਹੈਗਾ ਵਾ, ਤੁਸੀਂ ਬੜੇ ਚਿਰ ਨਾਲ ਜਾਣਦੇ ਪਰਿਵਾਰ ਨੂੰ, ਕੀ ਸਾਰਾ ਮਸਲਾ ਹੈਗਾ?
ਦੇਖੋ ਜੀ, ਇਹਨਾਂ ਨੇ ਦੋ ਹਜ਼ਾਰ ਬਾਈ ਦੇ ਦਸੰਬਰ ਦੇ ਲਗਭਗ ਤਕਰੀਬਨ ਇਹ ਰਜਿਸਟਰੀ ਕਰਾਈ ਆ, ਬੈ ਜ਼ਮੀਨ ਲਈ ਆ ਜੀ ਇਹਨਾਂ ਤਿੰਨ ਕਨਾਲਾਂ ਤਿੰਨ ਮਰਲੇ, ਤੇ ਦੋ ਹਜ਼ਾਰ ਤੇਈ ਦੀ ਅਪ੍ਰੈਲ ਦੇ ਵਿੱਚ ਇਹਨਾਂ ਨੇ ਆਪਣਾ ਕਬਜ਼ਾ ਕੀਤਾ।
ਇਹ ਤਿੰਨ ਕਨਾਲਾਂ ਤਿੰਨ ਮਰਲੇ ਜ਼ਮੀਨ ਖਰੀਦੀ ਮੈਂ ਆਪਣੇ ਲੜਕੇ ਦੇ ਨਾਲ।
ਇਹਨਾਂ ਨੇ ਉਦੋਂ ਮਤਲਬ ਗਾਚਾ ਬੀਜਿਆ, ਜਿਹਨੂੰ ਆਪਾਂ ਮਕਈ ਕਹਿ ਦਿੰਦੇ ਆ, ਉਹ ਬੀਜਿਆ, ਵਾਹੀ ਪੈਲੀ ਆ, ਵਾਹੁੰਦੇ ਰਹੇ ਆ, ਕਰਦੇ ਰਹੇ।
ਇਹਦੇ ਵਿੱਚ ਅਠਾਰਾਂ ਉੱਨੀ ਰਾਤ ਨੂੰ ਇਹਨੇ ਘੋੜੇ ਗੱਡੇ ਗਏ ਆ, ਅਠਾਰਾਂ ਉੱਨੀ ਮਈ ਨੂੰ।
ਮੁੜ ਕੇ ਉਦੋਂ ਵੀ ਇਹਨਾਂ ਨੇ ਝੋਨਾ ਵੀ ਇਹਨਾਂ ਲਾਇਆ। ਫਿਰ ਉਹ ਜ਼ਬਰਦਸਤੀ ਮੁੜ ਕੇ ਆਣ ਕੇ ਨਿਸ਼ਾਈ ਨਿਸ਼ਾਨਦੇਹੀ ਹੋਣੀ ਸੀ ਤੇ ਉਹਨਾਂ ਨੇ ਆਣ ਕੇ ਝੋਨਾ ਲਾਇਆ।
ਅਸੀਂ ਉਹਦੇ ਸਾਂਝੇ ਸਿਹਾਰੀ ਥਾਣੇ ਨੌਸ਼ਹਿਰਾ ਪੰਨੂਆਂ, ਐਸਐਸਪੀ ਦਫ਼ਤਰ, ਡੀਸੀ ਦਫ਼ਤਰ ਸਾਰੇ ਕਰ ਚੁੱਕੇ।
ਉਹ ਚੋਂ ਬਾਵਜੂਦ ਮੁੜ ਕੇ ਪਟਵਾਰੀ ਤੇ ਦੂਜਾ ਪੁਲਿਸ ਮਹਿਕਮੇ ਨੇ ਕਹਿਤਾ ਹੁਣ ਫਸਲ ਬੀਜੀ ਗਈ ਆ, ਤੁਸੀਂ ਕੁਛ ਨਾ ਕਰੋ, ਬਾਅਦ ਚ ਨਿਸ਼ਾਨਦੇਹੀ ਕਰਾ ਦਾਂਗੇ।
ਉਹਨਾਂ ਨੇ ਆਣ ਕੇ ਮੌਕਾ ਵੇਖਿਆ, ਮੌਕਾ ਵੇਖ ਕੇ ਸਿਹਾਰੀ ਵਾਲਿਆਂ ਨੇ ਦਿੱਤਾ ਫੈਸਲਾ ਵੀ ਕੋਈ ਇੱਥੇ ਜ਼ਮੀਨ ਤੇ ਨਾ ਕੋਈ ਕਾਰਵਾਈ ਨਾ ਕਰੋ।
ਨਿਸ਼ਾਨਦੇਹੀ ਬਾਅਦ ਚ ਕਰਾਉਣ ਦੀ ਬਜਾਏ ਮੁੜ ਕੇ ਉਦੋਂ ਕੋਈ ਕਾਰਵਾਈ ਨਹੀਂ, ਇਹਨਾਂ ਨੇ ਫਿਰ ਕਣਕ ਬੀਜੀ ਆ।
ਉਹ ਪਰ ਇਹਨਾਂ ਦੀ ਗੱਲ ਨਹੀਂ ਹਟੇ। ਰਫਲਾਂ ਦਾ ਪੌਲ ਕੱਢ ਕੇ ਸਾਰਾ ਦਾਤਰ ਵੀ ਕੱਢ ਗਿਆ, ਗੱਡ ਵੀ ਕਰ ਦਿੱਤੇ ਆ।
ਕਣਕ ਬੀਜੀ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਹੁਣ ਅਪ੍ਰੈਲ ਚ ਕਣਕ ਵੱਢੀ ਵੀ ਆ, ਕਣਕ ਵੱਢਣ ਤੋਂ ਬਾਅਦ ਪੈਲੀ ਵਾਹੀ ਵੀ ਆ।
ਇਹ ਸਾਰਾ ਕੁਝ ਨਿਸ਼ਾਨਦੇਹੀ ਹੋਣ ਤੇ ਡੀਸੀ ਸਾਹਿਬ ਨੇ ਕੀਤਾ, ਇਹਨਾਂ ਦਾ ਬੰਦ ਰੋਕਿਆ ਗਿਆ ਉਹਨਾਂ ਨੂੰ।
ਵਾਹੁਣ ਤੋਂ ਬਾਅਦ ਇਹਨਾਂ ਨੇ ਮੁੜ ਕੇ ਹੁਣ ਜਦੋਂ ਇਹਨਾਂ ਨੇ ਭਰਨੀ ਸੀ, ਬੀਜਣੀ ਸੀ, ਉਹ ਤੋਂ ਬਾਅਦ ਅੱਧੀ ਰਾਤ ਇਹਨਾਂ ਆਣ ਕੇ ਮਈ ਦੋ ਹਜ਼ਾਰ ਅਠਾਰਾਂ ਉੱਨੀ ਨੂੰ ਉਹਨਾਂ ਆਣ ਕੇ ਕਬਜ਼ਾ ਕੀਤਾ ਵਾ, ਪੈਲੀ ਵਾਹੀ ਵੀ ਆ ਤੇ ਨਾਲੇ ਬੁਰਜੀਆਂ ਕੱਢ ਦਿੱਤੀਆਂ।
ਕੰਨ ਕੋ ਪ੍ਰਭਜੀਤ ਸਿੰਘ ਆਉਂਦਾ ਹੈਗਾ, ਉਹਨੂੰ ਰਾਜ ਰੋਕ ਕੇ ਜ਼ਿੰਮੇਵਾਰ ਆ, ਉਹਨਾਂ ਰਾਜ ਰੋਕ ਕੇ ਆਉਣ ਨਹੀਂ ਦਿੱਤਾ। ਨਿਸ਼ਾਨਦੇਹੀ ਕੀਤੀ ਜਾਵੇ, ਸਾਡਾ ਕਬਜ਼ਾ ਦਵਾਇਆ ਜਾਵੇ।
ਗੱਡ ਕੇ ਤੇ ਆਪਦਾ ਕਬਜ਼ਾ ਸ਼ੋਅ ਕੀਤਾ, ਜਦ ਕਿ ਸਰਾਸਰ ਨਜਾਇਜ਼ ਕੰਮ ਕੀਤਾ।
ਨਜਾਇਜ਼ ਕਬਜ਼ਾ ਜਿਹੜਾ ਸਾਢੇ ਗਿਆਰਾਂ ਕਨਾਲਾਂ ਵਾ, ਸਾਢੇ ਤਿੰਨ ਕਨਾਲਾਂ ਵਾ, ਤਿੰਨ ਕਨਾਲ ਤਿੰਨ ਮਰਲੇ ਸਾਡਾ, ਉਹਨਾਂ ਵਿੱਚ ਜ਼ਮੀਨ ਲਾ ਲਈ ਗਈ ਆ।
ਚਾਲੀ ਪੰਜਾਹ ਬੰਦੇ ਲਿਆਂਦੇ, ਰਫਲਾਂ ਲਿਆਂਦੀਆਂ, ਨਾਲ ਟਰਾਲੀਆਂ ਭਰ ਕੇ ਲਿਆਂਦੀਆਂ, ਬੰਦੇ ਆਏ ਆ, ਰਾਤ ਰਾਤ ਕਬਜ਼ਾ ਕਰਕੇ ਰਾਤ ਰਾਤ ਪੁ- ਪੁੜੀਆਂ ਲਾ ਗਏ ਆ, ਬੁ- ਬੁਰਜੀਆਂ ਜਿਹੜੀਆਂ ਜੋ ਕੁਛ ਵੀ ਆ, ਸਾਰਾ ਕੁਛ ਨਜਾਇਜ਼ ਕਰ ਗਿਆ। ਉਸ ਤੋਂ ਬਾਅਦ ਦੁਬਾਰਾ ਉਧਰੋਂ ਚੌਦਾਂ ਤਰੀਕ ਨੂੰ ਨਿਸ਼ਾਨਦੇਹੀ ਹੋਣੀ ਸੀ, ਅਹ ਕਾਨੂੰਗੋ ਅਹ ਪ੍ਰਭਦੀਪ ਸਿੰਘ ਆ ਰਿਹਾ ਵਾ ਤੇ ਰਸਤੇ 'ਚ ਉਹਨੂੰ ਅਗਵਾ ਕਰ ਲਿਆ। ਚੌਦਾਂ ਮਈ ਅਹ, ਜਨ ਜਨ ਜ- ਮਈ ਜੂਨ ਚੌਦਾਂ ਜੂਨ ਨੂੰ ਨਿਸ਼ਾਨਦੇਹੀ ਨਹੀਂ ਹੋਈ, ਅਗਵਾ ਕਰ ਲਿਆ। ਉਸੇ ਰਾਤ ਇਹਨਾਂ ਨੇ ਆਣ ਕੇ ਫਿਰ ਦੁਬਾਰਾ ਪਾਣੀ ਛੱਡ ਕੇ ਝੋਨਾ ਲਾਤਾ ਤੇ ਉਤਰਾ ਹੀ ਕਬਜ਼ਾ ਫਿਰ ਦੁਬਾਰਾ ਕਰ ਲਿਆ ਵਾ। ਇਹ ਜਿਹੜਾ ਕਿ ਨਜਾਇਜ਼ ਆ, ਸਰਾਸਰ ਗਲਤ ਆ। ਇਹਨਾਂ ਨੇ ਬੇਇਨਸਾਫੀ ਹੋਣ ਡਈ ਆ। ਇਹਨਾਂ ਦੀ ਜ਼ਮੀਨ ਆ, ਇਹਨਾਂ ਨੇ ਬੈ ਲਈ ਆ, ਇਹਨਾਂ ਨੂੰ ਹੱਕ ਮਿਲਣਾ ਚਾਹੀਦਾ। ਜਿਹੜੀ ਇਹਨਾਂ ਬੈ ਲਈ ਜ਼ਮੀਨ ਇਹਨਾਂ ਨੂੰ ਦਵਾਈ ਜਾਵੇ ਤੇ ਇਨਸਾਫ ਦਵਾਇਆ ਜਾਵੇ।
ਸਰ, ਕੀ ਨਾਮ ਹੈ ਜੀ?
ਤਰਵਿੰਦਰ ਸਿੰਘ।
ਧਰਮਿੰਦਰ ਜੀ, ਜਿਹੜਾ ਸ਼੍ਰੀ ਰਾਮ ਜੀ ਰੌਲਾ ਪਾਉਂਦੇ ਵੀ ਉਹ ਕਹਿ ਰਹੇ ਆ ਵੀ ਮੇਰੀ ਜਿਹੜੀ ਪੈਲੀ ਹੈਗੀ ਆ, ਉਹਤੇ ਤੁਸੀਂ ਕਬਜ਼ਾ ਕਰਦੇ ਹੋ, ਕੀ ਸਾਰਾ ਮਾਮਲਾ ਹੈਗਾ ਜੀ?
ਉਹ ਸਰ ਸਾਡੇ ਕੋਲ ਜੱਦੀ ਪੁਸ਼ਤੀ ਕਬਜ਼ਾ ਪੁਰਾਣਾ, ਸਾਡੇ ਕੋਲ ਚਾਲੀ ਸਾਲਾਂ ਤੋਂ ਚੱਲਦਾ, ਸਾਹਮਣੇ ਸਾਡਾ ਸੈਲਰ ਵੀ ਆ। ਇਹਨਾਂ ਨੇ ਰਕਬਾ ਖਰੀਦਿਆ ਵਾ ਕੁਝ ਪਿਛਲੇ ਦੋ ਸਾਲਾਂ ਤੋਂ ਤਿੰਨ ਕਨਾਲ, ਉਹ ਮੁਸ਼ਤਰਕਾ ਖਾਤਾ ਵਾ, ਉਹਦੇ 'ਚ ਸਾਰੇ ਭਾਈਵਾਲ ਸਾਂਝੇ ਆ, ਉਹਨਾਂ ਕੋਲ ਕਬਜ਼ਾ ਨਹੀਂ ਹੈਗਾ। ਇਹਨੇ ਪਿਛਲੇ ਸਾਲ ਵੀ ਕੋਸ਼ਿਸ਼ ਕੀਤੀ ਸਾਡੀ ਪੈਲੀ ਤੇ ਕਬਜ਼ਾ ਕਰਨ ਦੀ। ਅਸੀਂ ਰਹਿੰਦੇ ਹਾਂ ਚੰਡੀਗੜ੍ਹ, ਪੈਲੀ ਹੁੰਦੀ ਸਾਡੀ ਠੇਕੇ ਤੇ, ਤੇ ਉਹ ਲੋਕਲ ਬੰਦੇ ਆ ਤੇ ਇਹ ਰਾਤੀ ਕਬਜ਼ਾ ਕਰਨ ਪੈਂਦੇ ਆ, ਤੇ ਐਰਕੀ ਵੀ ਕੀਤਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਰਚਾ ਦਰਜ ਹੋਇਆ।
ਪਰ ਉਹ ਕਹਿ ਰਹੇ ਆ ਵੀ ਅਸੀਂ ਜਿਹੜੀ ਪੈਲੀ ਆ, ਕਣਕ ਵੀ ਬੀਜੀ ਆ ਤੇ ਝੋਨਾ ਵੀ ਬੀਜਿਆ ਸੀ।
ਉਹ ਸਭ ਝੂਠ ਆ ਟੋਟਲ। ਇਹ ਜਦੋਂ ਪਿਛਲੇ ਸਾਲ ਪੈਲੀ ਵਿਹਲੀ ਹੋਈ ਕਣਕ ਵੱਢ ਕੇ, ਉਦੋਂ ਵੀ ਇਹਨਾਂ ਨੇ ਛੇੜਖਾਨੀ ਕੀਤੀ, ਐਰਕੀ ਵੀ ਜਦੋਂ ਵਿਹਲੀ ਹੋਈ ਵੱਢ ਕੇ ਉਦੋਂ ਵੀ ਛੇੜਖਾਨੀ ਕੀਤੀ। ਤੇ ਜੋ ਵੀ ਕਹਿ ਰਹੇ ਆ ਸਰਾਸਰ ਸਾਰਾ ਝੂਠ ਆ। ਪ੍ਰਸ਼ਾਸਨ ਵੱਲੋਂ ਪੂਰੀ ਕਾਰਵਾਈ ਕਰਕੇ ਵੇਖ ਕੇ ਅਸੀਂ ਤਾਂ ਅਠਾਰਾਂ ਤਰੀਕ ਦੀ ਦਰਖਾਸਤ ਦਿੱਤੀ, ਚੌਦਾਂ ਤਰੀਕ ਨੂੰ ਪਰਚਾ ਦਰਜ ਹੋਇਆ ਮਹੀਨੇ ਬਾਅਦ।
ਹੂੰ।
ਜਿਹੜੀ ਉਹ ਨਿਸ਼ਾਨਦੇਹੀ ਦੀ ਗੱਲ ਕਰਦੇ ਵੀ ਨਿਸ਼ਾਨਦੇਹੀ ਨਹੀਂ ਹੋਣ ਦੇਣ ਡੇ।
ਨਿਸ਼ਾਨਦੇਹੀ ਅਸੀਂ ਕਹਿੰਦੇ ਨਿਸ਼ਾਨਦੇਹੀ ਲੈ ਲੈਣ, ਕੋਈ ਤਰੀਕੇ ਨਾਲ ਲੈਣ, ਕਾਨੂੰਨੀ ਤਰੀਕੇ ਨਾਲ। ਕੋਈ ਇੱਕ ਪਟਵਾਰੀ ਸੱਦ ਕੇ, ਪ੍ਰਾਈਵੇਟ ਬੰਦਾ ਸੱਦ ਕੇ ਮੈਂ ਨਿਸ਼ਾਨਦੇਹੀ ਕਰਨਾ, ਉਹ ਥੋੜੀ ਮਨਜ਼ੂਰ। ਪੰਜ ਭਾਈਵਾਲ ਆ, ਉਹਦੇ ਚ ਖਾਤੇ ਦੇ ਵਿੱਚ ਆ, ਨਾਲ ਸੂਆ ਪੈਂਦਾ, ਇਰੀਗੇਸ਼ਨ ਡਿਪਾਰਟਮੈਂਟ ਆ। ਕੋਈ ਨਿਸ਼ਾਨਦੇਹੀ ਕਿਸ ਤਰੀਕੇ ਨਾਲ ਹੁੰਦੀ ਨਾ, ਕਾਨੂੰਨ ਦੇ ਹਿਸਾਬ ਨਾਲ ਹੁੰਦੀ ਆ। ਏਦਾਂ ਥੋੜੀ ਹੁੰਦੀ ਕਿ ਮੈਂ ਚਾ ਅੱਜ ਫੋਨ ਕਰਾਂ ਤੇ ਦੋ ਬੰਦੇ ਸੱਦਾਂ ਤੇ ਨਿਸ਼ਾਨਦੇਹੀ ਕਰਨਾ।
ਜਿਹੜੀ ਕਿਤੇ ਹਥਿਆਰਬੰਦ ਲੈ ਕੇ ਇਹਨਾਂ ਕਬਜ਼ਾ ਕੀਤਾ ਰਾਤ ਦੇ ਨਾਲ ਜਾ ਕੇ।
ਨਹੀਂ ਨਹੀਂ, ਕੋਈ ਉਹ ਕੋਈ ਸਾਡਾ ਤੇ ਅਸੀਂ ਹੁਣ ਇਹ ਤਾਰਾਂ ਤਾਂ ਲਾਈਆਂ ਕਿਉਂਕਿ ਇਹ ਛੇ ਛੇੜਖਾਨੀ ਕਰਨੋਂ ਹਟਦਾ ਨਹੀਂ ਰਾਤ ਨੂੰ, ਕਿਉਂਕਿ ਇਹ ਆ ਨੇੜੇ ਦੋ ਸੌ ਫੁੱਟ ਤੇ, ਅਸੀਂ ਆ ਤਰਨਤਾਰਨ, ਮੁੜ ਕੇ ਚੰਡੀਗੜ੍ਹ ਕਈ ਹੋਰ ਕੰਮਾਂ ਤੇ ਜਾਣਾ ਹੁੰਦਾ, ਤੇ ਇਸ ਕਰਕੇ ਅਸੀਂ ਐਰਕੀ ਪੋਲ ਲਾ ਕੇ ਸਾਰਾ ਬੰਨਿਆ। ਇਹ ਸਾਡੇ ਨਾਲ
ਕੋਈ ਪੈਸੇ ਦੇ ਦੀ ਮੰਗ ਵੀ ਤੇ ਪੈਸੇ ਦੇ ਦੀ ਗੱਲ ਕੀਤੀ ਤੁਸੀਂ ਵੀ ਅਸੀਂ ਪੈਸੇ ਦੇਣੇ ਜ਼ਮੀਨ ਦੇ।
ਨਹੀਂ ਨਹੀਂ, ਸਾਡੇ ਵੱਲੋਂ ਕੋਈ ਨਹੀਂ ਕਿਹਾ ਨਾ, ਕਿਉਂਕਿ ਸਾਨੂੰ ਕੀ ਲੋੜ ਹੈਗੀ ਆ? ਸਾਡੇ ਕੋਲ ਤਾਂ ਜੱਦੀ ਕਬਜ਼ਾ, ਸਾਡਾ ਮਾਲਕੀ ਹੈਗੀ ਆ, ਸਾਨੂੰ ਕੋਈ ਨਹੀਂ। ਇਹ ਲੈ ਲੇ ਆਪਣਾ ਅਦਾਲਤ ਰਾਹੀਂ, ਅਦਾਲਤ 'ਚ ਕੇਸ ਵੀ ਪਾਇਆ ਇਹਨੇ ਪਿਛਲੇ ਸਾਲ, ਤੇ ਅਦਾਲਤ ਦਾ ਜੋ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ।
ਸਰ, ਸ਼੍ਰੀ ਰਾਮ ਹੈ ਜਿਹੜੇ ਕਹਿ ਰਹੇ ਵੀ ਮੇਰੀ ਜਗ੍ਹਾ ਸੀ ਤੇ ਜਗ੍ਹਾ ਤੇ ਅਹ, ਕੁਝ ਬੰਦਿਆਂ ਨੇ ਕਬਜ਼ਾ ਕਰ ਲਿਆ, ਕੀ ਸਰ ਉਹ ਮਾਮਲਾ ਹੈਗਾ ਤੇ?
ਸਰ, ਬਿਲਕੁਲ ਕਬਜ਼ਾ ਨਹੀਂ ਕੀਤਾ। ਅਸੀਂ ਇਹਨੂੰ ਕਿ ਰਿਕੁਐਸਟ ਕੀਤੀ ਵੀ ਧਰਮਿੰਦਰ ਸਿੰਘ ਨੂੰ ਦਰਖਾਸਤ ਸੀ, ਤੋਂ ਦਰਖਾਸਤ ਆਈ ਸ਼੍ਰੀ ਰਾਮ ਤੇ ਉਹਦੇ ਬੇਟੇ ਰਜੀਵ ਦੇ ਖਿਲਾਫ। ਤਿੰਨ ਕਨਾਲ ਤਿੰਨ ਮਰਲੇ ਇੱਕ ਨੰਬਰ ਰਜਿਸਟਰੀ ਕਰਾਈ। ਅਸੀਂ ਕਿਹਨੂੰ ਵੀ ਰਜਿਸਟਰੀ ਕਰਾਈ ਆ, ਉਹਦੀ ਇੱਕ ਨਿਸ਼ਾਨੀ ਕਰੇ ਕਬਜ਼ਾ ਕਰੇ। ਦੋ ਹਜ਼ਾਰ ਬਾਈ ਦੀ ਜਗ੍ਹਾ ਇਹਨੇ ਖਰੀਦੀ ਆ ਤੇ ਇਹਨੂੰ ਇਹ ਨਹੀਂ ਪਤਾ ਵੀ ਇਹਦੀ ਜਗ੍ਹਾ ਕਿੱਥੇ ਆ। ਜੇ ਕਿ ਜਗ੍ਹਾ ਹੈਗੀ ਆ, ਨਿਸ਼ਾਨਦੇਹੀ ਕਰੇ, ਰਿਕਾਰਡ ਕਰੇ।
ਸਰ, ਨਿਸ਼ਾਨਦੇਹੀ ਵਾਸਤੇ ਵੀ ਇਹਨਾਂ ਨੇ ਦਰਖਾਸਤ ਕੀਤੀ ਤੇ ਨਿਸ਼ਾਨਦੇਹੀ ਵਾਸਤੇ ਵੀ ਟਾਈਮ ਦਿੱਤਾ ਗਿਆ ਸੀ। ਉਹ ਕਹਿੰਦੇ ਬਾਅਦ ਵਿੱਚ ਕਾਨੂੰਗੋ ਵੀ ਜੋ ਕੋਈ ਅ, ਚੱਕ ਕੇ ਲੈ ਗਏ, ਉਸ ਤੋਂ ਬਾਅਦ ਰਾਤੋਂ ਰਾਤ ਕਬਜ਼ਾ ਹੋ ਗਿਆ ਸਰ।
ਨਹੀਂ, ਇਹ ਇਸ ਸੰਬੰਧੀ ਕੋਈ ਚੱਕ ਨਹੀਂ ਸਕਦਾ ਕਿਸੇ ਨੂੰ। ਇਹ ਨਹੀਂ ਗੱਲ ਹੋ ਸਕਦੀ। ਡੀ ਸੀ ਸਾਹਿਬ ਨੇ ਆਰਡਰ ਕਰਨਾ ਨਿਸ਼ਾਨਦੇਹੀ ਦੇ, ਇਸ ਤਰ੍ਹਾਂ ਹੀ ਮਸਲਾ।
ਸਰ, ਜਿਹੜੀ ਜਗ੍ਹਾ ਹੈਗੀ ਆ ਉਹਦੇ ਤੇ ਕਾਗਜ਼ ਪੱਤਰ ਉਹਦੇ ਸਾਡੇ ਕੋਲ ਹੈਗੀ, ਅਸੀਂ ਜਗ੍ਹਾ ਬੈ ਲਈ ਹੋਈ ਹੈ।
ਭਾਜੀ, ਜਿਹੜੀ ਜਗ੍ਹਾ ਬੈ ਲਈ ਆ, ਜਿਹੜਾ ਆਪਾਂ ਨੇ ਬੈ ਕਰਾਉਂਦੇ ਆ, ਜਗ੍ਹਾ ਰਜਿਸਟਰੀ ਕਰਦੇ ਹਾਂ, ਖਰੀਦਦੇ ਆ, ਜਾ ਕੇ ਕ- ਕਰੇ ਕਬਜ਼ਾ ਕਰੇ, ਕਿਸੇ ਡੱਕਿਆ ਇਹਨੂੰ, ਜੇ ਇਹਦਾ ਹੱਕ ਬਣਦਾ ਲਵੇ, ਹੱਕ ਕੌਣ ਰੋਕ ਸਕਦਾ ਇਹਨੂੰ?
ਅ, ਕੋਈ ਡੀਸੀ ਸਾਹਿਬ ਨੇ ਡਾਇਰੈਕਸ਼ਨ ਦਿੱਤੀ ਵੀ ਇਹ ਇਹਦੇ ਬਾਰੇ ਅ, ਅ, ਚੰਗੀ ਤਰ੍ਹਾਂ ਦੇਖ ਕੇ ਜਾਂਚ ਕਰਕੇ ਤੇ ਜਿਹੜਾ ਬਣਦਾ ਮਾਲਕ ਉਹਨੂੰ ਕਬਜ਼ਾ ਦਵਾਇਆ ਜਾਵੇ।
ਭਾਈ, ਡੀ ਸਾਹਿਬ ਨਿਸ਼ਾਨਦੇਹੀ ਆਰਡਰ ਕਰੇ ਜੇ, ਮਹਿਕਮੇ ਮਾਲ ਦਾ ਕੰਮ ਹੈ ਜੀ।
ਹੂੰ। ਹੁਣ ਸਰ ਹੁਣ ਸਰ ਅਗਲਾ ਉਹ ਜਿਹੜਾ ਜਗ੍ਹਾ ਤੇ ਕਬਜ਼ਾ ਹੋ ਗਿਆ ਸਰ, ਉਹਦੇ ਬਾਰੇ ਸਰ ਆਪਾਂ ਕੁਛ
ਭਾਈ, ਜਿੱਥੇ ਇਹਦੀ ਜਗ੍ਹਾ ਬਣਦੀ ਆ ਸ਼੍ਰੀ ਰਾਮ ਜੀ ਦੀ, ਇਹ ਜਾ ਕੇ ਕਿਰਪਾ ਕਰਕੇ ਨਿਸ਼ਾਨਦੇਹੀ ਅਪਲਾਈ ਕਰਨ ਤੇ ਕਰਨ ਜੀ, ਕੋਈ ਡੱਕ ਥੋੜ੍ਹਾ ਸਕਦਾ।
ਅਗਰ ਸਰ ਕੋਈ ਦੋਸ਼ੀ ਪੈ ਜਾਂਦਾ ਤੇ ਫਿਰ?
ਕੌਣ?
ਅਗਰ ਕੋਈ ਦੋਸ਼ੀ ਪੈ ਜਾਂਦਾ ਇਸ ਮਾਮਲੇ ਵਿੱਚ ਕੋਈ?
ਦੋਸ਼ੀ ਜੋ ਬਣਦਾ ਰਾਈਟ, ਕਾਨੂੰਨ ਮੁਤਾਬਕ ਕੰਮ ਹੋਣਾ ਜੀ। ਮਹਿਕਮੇ ਮਾਲ ਦੀ ਡਿਊਟੀ, ਸਾਡੀ ਥੋੜ੍ਹਾ ਕੰਮ ਡਿਊਟੀ ਆ ਵੀ ਅਹ, ਨਿਸ਼ਾਨਦੇਹੀ ਕਰਾਉਣੀ ਨਹੀਂ ਕਰਾਉਣੀ। ਅਪਲਾਈ ਕਰੇ, ਐਪਲੀਕੇਸ਼ਨ ਮੂਵ ਕਰੇ, ਨਿਸ਼ਾਨਦੇਹੀ ਕਰਾਵੇ।
ਇਹ ਤਿੰਨ ਕਨਾਲਾਂ ਤਿੰਨ ਮਰਲੇ ਜ਼ਮੀਨ ਅਸੀਂ ਖਰੀਦੀ ਮੈਂ।